ਜਦੋਂ ਬਰਾਤ ਪਹੁੰਚਦੀ ਹੈ, ਫਿਰ ਅਰਦਾਸ ਹੁੰਦੀ ਹੈ। ਪੁਰਾਣੇ ਗੁਰਸਿੱਖਾਂ ਦੀ ਪਰੰਪਰਾ ਮਰਿਆਦਾ ਹੈ। ਹੁਣ ਨਹੀਂ ਕਰਨੀ ਚਾਹੀਦੀ ਅਰਦਾਸ। ਤੁਸੀਂ ਉੱਥੇ ਹੁੰਨੇ ਹੋ, ਕੋਈ ਜੁੱਤੀਆਂ ਨਹੀਂ ਲਾਉਂਦਾ ਅਰਦਾਸ ਵੇਲੇ। ਇੱਕ ਦੋ ਬੰਦਿਆਂ ਨੇ ਅੱਗੇ ਅੱਗੇ ਇੱਕ ਦੇ ਇੱਕ ਇੱਕ ਪੈਰ ਲਾਇਆ ਹੁੰਦਾ ਹੈ। ਬੇਅਦਬੀ ਹੁੰਦੀ ਹੈ ਅਰਦਾਸ ਦੀ। ਅਰਦਾਸ ਵਿੱਚ ਤਾਂ ਭਾਵੇਂ ਜਿੱਡੀ ਮਰਜ਼ੀ ਮੁਸ਼ਕਲ ਹੈ। ਇੱਕ ਵਾਰੀ ਗੁਰਦਿੱਤਪੁਰੇ ਗੁਦਾਈਏ ਦੀਵਾਨ ਸੀ ਤੇ ਸਿੰਘਾਂ ਦਾ ਬੋਲ ਬਾਲਾ ਪੰਜਾਬ ਦੇ ਵਿੱਚ, 96 ਦੀ ਗੱਲ ਹੈ, ਮਹਾਂਪੁਰਸ਼ਾਂ ਨੇ ਆਪ ਦੀਵਾਨ ਲਾਏ, ਸੰਤ ਬਾਬਾ ਸੁਖਦੇਵ ਸਿੰਘ ਜੀ। ਅਸੀਂ ਸਪੀਕਰ ਲੱਗਿਆ ਸੀ, ਅਰਦਾਸ ਕਰ ਰਹੇ ਸੀ ਸਪੀਕਰ ਦੇ ਵਿੱਚ। ਸਿੰਘ ਜਾ ਰਹੇ ਸੀ, ਉਹਨਾਂ ਨੇ ਆ ਕੇ ਸਾਨੂੰ ਕਿਹਾ, ਬਾਬਾ ਜੀ, ਸਪੀਕਰ ਲਾ ਕੇ ਅਰਦਾਸ ਨਾ ਕਰਿਆ ਕਰੋ, ਸਾਨੂੰ ਹੁਕਮ ਹੈ ਕਿ ਅਰਦਾਸ ਵਿੱਚ ਜੋੜੇ ਲਾਹ ਕੇ ਖੜੇ ਹੋਣਾ। ਤੇ ਸਾਡਾ ਕਈ ਵਾਰੀ ਐਸੇ ਟਾਈਮ ਹੁੰਦਾ ਹੈ, ਸਾਡਾ ਪਿੱਛਾ ਹੋ ਰਿਹਾ ਹੁੰਦਾ ਹੈ, ਤੇ ਸਾਡੀ ਬੇਨਤੀ ਹੈ ਸਪੀਕਰ ਲਾ ਕੇ ਅਰਦਾਸ ਨਾ ਕਰੋ। ਤੁਸੀਂ ਵਿਆਹ ਤੇ ਵੀ ਨਹੀਂ ਲਾਉਂਦੇ, ਜਾਂ ਜਿਹੜਾ ਨਹੀਂ ਲਾ ਸਕਦਾ ਪਰੇ ਚਲੇ ਜਾਇਆ ਕਰੋ ਉੱਥੋਂ, ਵੀ ਅਰਦਾਸ ਹੋ ਜਾਏਗੀ ਫੇਰ ਆ ਜਾਵਾਂਗੇ। ਜਾਂ ਅਰਦਾਸ ਨਾ ਕਰਿਆ ਕਰੋ, ਜੇ ਅਰਦਾਸ ਕਰਨੀ ਹੈ ਤਾਂ ਜੋੜੇ ਲਾਹ ਕੇ ਖੜਿਆ ਕਰੋ। ਜਿਹੜੇ ਗ੍ਰੰਥੀ ਸਿੰਘ ਸੁਣਦੇ ਆ, ਇਹਨਾਂ ਨੂੰ ਬੇਨਤੀ ਹੈ ਜੀ ਜੋੜੇ ਨਾ ਲਾਹਣ ਤੇ ਅਰਦਾਸ ਨਹੀਂ ਕਰਨੀ। ਪਹਿਲਾਂ ਬੇਨਤੀ ਕਰੋ, ਸਾਧ ਸੰਗਤ ਜੀ, ਸਾਰੇ ਜੋੜੇ ਲਾਹੋ ਪਹਿਲਾਂ।